ISF 3000 ਰੁਪਿਆ ਉਹਨਾਂ ਨੇ ਮੋਰਚਾ ਸਾਂਭਿਆ ਪਹਿਲੀ ਵਾਰ ਹੋਊਗਾ ਵੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਅਰਧ ਸੈਨਿਕ ਫੋਰਸ ਅਟੈਕ ਕਰ ਰਹੀਆਂ ਨੇ ਇਹਨਾਂ ਜਬਰਟਾਇਆ ਜਾ ਰਿਆ ਅਰ ਤੁਹਾਨੂੰ ਮੈਂ ਦੱਸਾਂ ਵੀ ਉਹਨਾਂ ਨੇ ਬੁਲਟਾਂ ਕਿਹੜੀ-ਕਿਹੜੀਆਂ ਵਰਤੀਆਂ ਨੇ ਇਹ ਤੋਂ ਕਹਾ ਆਹ ਰਬਟਾਲੀ ਗੋਲੀ ਜਿਹੜੀ ਆ ਉਹ ਉਹ ਚਲਾਈ ਵਰਤੋ ਕੀਤੀ ਜਾ ਰਹੀ ਉਹਨਾਂ ਦੇ ਇਹ ਤੋਂ ਕਹਾ ਆਹ ਰਬਟ ਦੀਆਂ ਗੋਲੀਆਂ ਵਾਂ ਜਿਹੜੀਆਂ ਜਿਨ੍ਹਾਂ ਦੀ ਵਰਤੋਂ ਹੁੰਦੀ ਹੈਗੀ ਆ ਇੱਕ ਤਾਂ ਇਹ ਵੀ ਹੈਗੇ ਆ ਔਰ ਇਹ ਤੋਂ ਬਾਅਦ ਜਿਹੜੀ ਵੱਡੀ ਖਤਰੇ ਵਾਲੀ ਗੱਲ ਹੈਗੀ ਆ ਵੀ ਜਿਵੇਂ ਕਿਸੇ ਦੂਜੇ ਮੁਲਕ ਦੇ ਉੱਤੇ ਅਟੈਕ ਕਰੀਦਾ ਵਾ ਉਹਦੇ ਵਾਂਗ ਜਿਹੜੇ ਐਸਐਲਆਰ ਤੇ ਫਾਇਰ ਦੇ ਉਹਦੇ ਖੋਲ ਮਿਲੇ ਸਾਨੂੰ ਚੱਲੇ ਹੋਏ ਨੇ ਉਹ ਵੀ ਕੀਤੇ ਗਏ ਸਾਡੇ ਦੇਸ਼ ਦੇ ਵਿੱਚ ਜਿਹੜੀ ਐਸਐਲਆਰ ਆ ਠੀਕ ਹੈ ਜੀ ਕੋਈ ਕਿੱਥੇ ਨਿਕਲ ਗਈ ਅੰਗਰੇਜ਼ਾਂ ਨੇ ਕੋਲ ਨਹੀਂ ਨਹੀਂ ਭਾਈ ਜਲੇਸ ਲਈ ਅਧਿਵਚਾਰ ਕਰਦਾ ਹਾਂ ਜਾਂ ਕਿਲਚਾਰ ਕਰਦਾ ਹਾਂ ਅਸੀਂ ਦੇਖੇ ਹਾਂ ਠੀਕਾ ਮੈਂ ਉਹ ਤੋਂ ਵੀ ਦਿਖਾਇਆ ਉਹ ਐਸ ਆ ਪੈਗੇ ਤੇ ਆਹ ਐਸ ਐਲ ਆਰ ਦੇ ਖੋਲ ਆ ਜਿਹੜੇ ਚੱਲੇ ਹੋਏ ਆ ਜਿਹੜੇ ਸਾਡੇ ਤੇ ਵਰਤੋਂ ਕੀਤੀ ਗਈ ਆ ਤਾਂ ਮਤਲਬ ਪੂਰੀ ਤਰ੍ਹਾਂ ਮੋਦੀ ਸਰਕਾਰ ਤਾਕਤ ਦੀ ਵਰਤੋਂ ਕਰ ਰਹੀ ਆ ਮੈਂ ਫਿਰ ਗੱਲ ਸਾਫ਼ ਕਰ ਦੇਵਾਂ ਸਾਡੇ ਜਿਹੜੇ ਅੰਦੋਲਨ ਦਾ ਮਨੋਰਥ ਆਪਣੀਆਂ ਮੰਗਾਂ ਮਨਾਉਣੀਆਂ ਔਰ ਸਰਕਾਰ ਨਾਲ ਬਹਿ ਕੇ ਗੱਲਬਾਤ ਦਾ ਨਵੇੜਾ ਕਰਨਾ ਮਕਸਦ ਹੈਗਾ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਬਣਾਓ ਮਕਸਦ ਹੈਗਾ ਸੀ2 50% ਫਾਰਮੂਲੇ ਅਨੁਸਾਰ ਫਸਲਾਂ ਦੇ ਭਾਅ ਦਿਓ ਮਕਸਦ ਇਹ ਹੈਗਾ ਕਿ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰੋ ਬਿਜਲੀ ਬਿੱਲ ਜਿਹੜਾ ਨਿੱਜੀ ਕਰਨ ਦੀ ਨੀਤੀ ਉਹਨੂੰ ਵਾਪਸ ਲਾਓ ਪੋਲੂਸ਼ਨ ਐਕਟ ਦੇ ਵਿੱਚੋਂ ਜਿਹੜਾ ਵਾ ਉਹ ਬਾਹਰ ਕੱਢੋ ਖੇਤੀ ਨੂੰ ਠੀਕ ਹੈ ਨਰੇਗਾ 200 ਦਿਨ ਚਲਾਓ ਔਰ ਉਹਦੇ ਵਿੱਚ ਜਿਹੜਾ 700 ਰੁਪਿਆ ਦਿਹਾੜੀ ਦਿਓ ਸਬਧਾਨ ਦੀ ਪੰਜਵੀਂ ਸੂਚੀ ਆਦੀਵਾਸੀਆਂ ਵਾਸਤੇ ਉਹ ਲਾਗੂ ਕਰੋ ਇਹ ਮੰਗਾ ਸਾਡੇ ਲਈ ਕੀ ਨੇ ਜਿਹੜੀ ਪਰਸੈਪਸ਼ਨ ਬਣਾਈ ਜਾ ਰਹੀ ਆ ਸਾਡੇ ਲਈ ਵੀ ਇਹ ਸਾਡੀ ਦਿੱਲੀ ਜਾਣਾ ਅਣਖ ਦਾ ਸਵਾਲ ਨਹੀਂ ਹੈ ਅਸੀਂ ਅਸੀਂ ਸਰਕਾਰ ਨਾਲ ਟਕਰਾ ਪੈਦਾ ਕਰਨ ਲਈ ਨਹੀਂ ਆਏ ਹੋਏ ਵੀ ਬੈਰੀਕੇਟ ਤੋੜਨੇ ਸਾਡਾ ਅਣਖ ਦਾ ਸਵਾਲ ਆ ਦੋ ਕੰਮ ਆ ਜਾਂ ਸਰਕਾਰ ਬਹਿ ਕੇ ਸਾਡੀਆਂ ਮੰਗਾਂ ਮੰਨ ਲਵੇ ਜਾਂ ਇਸ ਜਮਹੂਰੀਅਤ ਦੇ ਵਿੱਚ ਸਾਨੂੰ ਦਿੱਲੀ ਜਾਣ ਦਾ ਹੱਕ ਦੇ ਦੇਵੇ ਵੀ ਇੱਥੇ ਆ ਕੇ ਆਪਦੀ ਗੱਲ ਕਰ ਲੋ ਹੁਣ ਦੋਵੇਂ ਚੀਜ਼ਾਂ ਨਹੀਂ ਗੱਲ ਕਰ ਸਰਕਾਰ ਕਰ ਰਹੀ ਨਾ ਸਾਡੀਆਂ ਮੰਗਾਂ ਮੰਨ ਰਹੀ ਆ ਨਾ ਦੂਜੀਆਂ ਜਿਹੜਾ ਕੱਲ ਅੱਜ ਮੈਂ ਅਨਰਾਜ ਠਾਕੁਰ ਜੀ ਦਾ ਬਿਆਨ ਦੇਖ ਰਿਹਾ ਉਹਨਾਂ ਤੇ ਮੰਗ ਪੱਤਰ ਵੱਧਦਾ ਜਾ ਰਿਹਾ ਮੈਂ ਕੋਈ ਨਹੀਂ ਰਿਪੀਟ ਕਰਦਾ ਉਹ ਠੀਕ ਨਹੀਂ ਹੈ ਅਸੀਂ ਪਹਿਲੇ ਦਿਨੋਂ ਜਿਹੜਾ ਮੰਗ ਪੱਤਰ ਭੇਜਿਆ ਉਹੀ ਸਾਡਾ ਮੰਗ ਪੱਤਰ ਹੈਗਾ ਹੁਣ ਇਹ ਕੇਂਦਰ ਸਰਕਾਰ ਤੈਅ ਕਰੂਗੀ ਵੀ ਕਿਹੜੀ ਮੰਗ ਅਸੀਂ ਲਿਖ ਕੇ ਘੱਲਿਏ ਤੇ ਕਿਹੜੀ ਨਾ ਕਲੀਏ ਜਿਵੇਂ ਨੈਸ਼ਨਲ মিডিਆ ਤੇ ਸਾਨੂੰ ਫੇਰ ਖਾਲਿਸਤਾਨ ਦਾ ਟੈਗ ਲਾਉਣ ਦਾ ਯਤਨ ਹੋ ਰਿਹਾ ਇਹ ਠੀਕ ਨਹੀਂ ਹੈਗਾ ਦੇਸ਼ ਦੇ ਕਿਸਾਨ ਮਜ਼ਦੂਰਾਂ ਵਾਸਤੇ ਚਾਰ ਟੈਗ ਆ ਗਏ ਪਹਿਲੋਂ ਤਾਂ ਕਹਿੰਦੇ ਜੀ ਪ੍ਰੋ ਲੈਫਟ ਹੋਣਗੇ ਇੱਕ ਟੈਗ ਹੈਗਾ ਫਿਰ ਕਹਿੰਦੇ ਜੀ ਪ੍ਰੋ ਕਾਂਗਰਸ ਹੋਣਗੇ ਦੂਜਾ ਟੈਗ ਹੈਗਾ ਫਿਰ ਕਹਿੰਦੇ ਜੀ ਪੰਜਾਬ ਦੀ ਸਰਕਾਰ ਇਹਨਾਂ ਨੂੰ ਹਮਾਇਤ ਕਰ ਰਹੀ ਹੈ ਤੇ ਜਾ ਗਿਆ ਫਿਰ ਖਸਤਾ ਨਾ ਪਹਿਲਾਂ ਹੈ ਕੀ ਆ ਪਤਾ ਕਰ ਲੋ ਹਰ ਵਾਰੀ ਸਟੈਂਡ ਚੇਂਜ ਕਰ ਦੇਗੇ ਠੀਕ ਆ ਤੇ ਇਹ ਠੀਕ ਨਹੀਂ ਹੈਗਾ ਸਾਡੀ ਪਰਸੈਪਸ਼ਨ ਨੂੰ ਬਣਾਉਣਾ ਇਹ ਠੀਕ ਨਹੀਂ ਥੋੜੇ ਮਾਧਮ ਨਾਲ ਕਹਿਣਾ ਚਾਹੂੰਗਾ ਵੀ ਅਸੀਂ ਬਚਾਅ ਅਸੀਂ ਲੋਕਾਂ ਨੂੰ ਕਿਹਾ ਹੈਗਾ ਕਿ ਅਸੀਂ ਬਚਾਅ ਦੇ ਵਿੱਚ ਚਾਹੁੰਨੇ ਆ ਕਿ ਬੋਰੀਆਂ ਜਿਹੜੀਆਂ ਵਾਂ ਜਿਹਦੇ ਨਾਲ ਹੰਝੂ ਗੈਸ ਨੂੰ ਰੋਕਿਆ ਜਾ ਕੇ ਘਟ ਘਟ ਸਾਡੇ ਤੇ ਵਰਤੋਂ ਹੋਵੇ ਉਹਨੂੰ ਢੱਕਿਆ ਜਾ ਸਕੇ ਕੋ ਪਾਣੀ ਲੈ ਕੇ ਆ ਜੋ ਉਹ ਪੰਪ ਲੈ ਕੇ ਆਜੋ ਜਦੋਂ ਗੋਲਾ ਸੁੱਟਣ ਸਾਡੇ ਤੇ ਅਸੀਂ ਅਸੀਂ ਉਹ ਗੋਲਾ ਠੰਡਾ ਕਰ ਸਕੀਏ ਤੋ ਦੂਜਾ ਸਾਡਾ ਪੱਕਾ ਵਾ ਵੀ ਵਿਖਾਇਆ ਤੇ ਇਹ ਜਾ ਰਿਹਾ মিডিਆ ਵੱਲੋਂ ਵੀ ਪੈਰਲਲ ਪੱਥਰ ਮਾਰੇ ਜਾ ਰਹੇ ਠੀਕ ਆ ਇਹ ਠੀਕ ਨਹੀਂ ਹੈਗਾ ਕੋਈ ਕਦੀ ਘਟਨਾ ਵਾਪਰ ਸਕਦੀ ਹੈ ਤੇ ਅਸੀਂ ਅੱਜ ਵੀ ਕਹਿੰਦੇ ਆ ਵੀ ਸਾਡਾ ਅੰਦੋਲਨ ਪੀਸਫੁਲੀ ਆ ਔਰ ਅਮਨ ਆ ਅਸੀਂ ਸਮਝਦੇ ਆ ਵੀ ਜੇ ਸਾਡਾ ਅੰਦੋਲਨ ਪਰ ਅਮਨ ਤੇ ਪੀਸਫੁਲ ਰਿਹਾ ਤੇ ਸਾਨੂੰ ਜਿੱਤਨੋ ਕੋਈ ਵੀ ਹਰਾ ਨਹੀਂ ਸਕਦਾ ਹੈਗਾ ਅਸੀਂ ਜਿੱਤਾਂਗੇ ਤੇ ਸਾਡਾ ਨੌਜਵਾਨ ਸਿਆਣਾ ਵਾ ਸਮਝਦਾਰ ਆ ਕੇਂਦਰ ਸਾਨੂੰ ਪਹਿਲੋ ਬਦਨਾਮ ਕਰਨ ਲਈ ਤਿਆਰ ਹੈਗੀ ਆ ਔਰ ਉਹ ਸਾਡੀ 네ਗੇਟਿਵ ਘਟਨਾ ਇੱਕ ਅੱਧੀ ਨੂੰ ਚੜਾ ਕੇ ਵੱਧ ਤੋਂ ਵੱਧ ਪੇਸ਼ ਕਰੂਗੀ ਜਿਹੜਾ ਕੁਝ ਉਹ ਕਰ ਰਹੇ ਆ ਉਹਨੂੰ ਡੀਰੇਲ ਕੀਤਾ ਜਾਊਗਾ ਇਸ ਕਰਕੇ ਅਸੀਂ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦੇ ਆਂ ਵੀ ਅਸੀਂ ਟਕਰਾਅ ਨਹੀਂ ਕਰਨਾ ਹੈਗਾ ਅਸੀਂ ਮੰਗਾ ਮਨਵਾਉਣੀਆਂ ਹੈਗੀਆਂ ਤਾਂ ਅੱਜ ਦੀ ਅਪਡੇਟ ਇਹ ਸੀ ਤੁਸੀਂ ਕੱਲੇ ਕਲੇ ਨੂੰ ਪੁੱਛਦੇ ਜੋ ਫਿਰ ਮਜਬੂਰੀ ਹੁੰਦੀ ਆ ਤੁਹਾਡੇ ਨਾਲ ਗੱਲ ਕਰਨ ਨੂੰ ਜੀ ਬਹੁਤ ਕਰਦਾ ਫਿਰ ਹੁੰਦਾ ਵੀ 4-4 ਘੰਟੇ ਸੌਣੇ ਆ ਤੇ ਵੱਧ ਸੁੱਤਾ ਨਹੀਂ ਜਾਂਦਾ ਹੈਗਾ ਤਾਂ ਫਿਰ ਇੰਨਾ ਕਈ ਵਾਰੀ ਨਹੀਂ ਬੋਲਿਆ ਜਾਂਦਾ ਫਿਰ ਇਕੱਠੀ ਪੀਸੀ ਕਰ ਲਈ ਆ ਤੇ ਮੈਂ ਹਿੰਦੀ ਚ ਇੱਕ ਵਾਰੀ ਰਿਪੀਟ ਕਰ ਦਿਆਂ ਵੀ ਜੋ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਹੈ ਔਰ ਐਸਕੇਐਮ ਗੈਰ ਰਾਜਨੀਤਿਕ ਹੈ ਹੁਣ ਦਾ ਇਹ ਅੰਦੋਲਨ ਹੈ ਅਰ ਜਿਸ ਤਰ੍ਹਾਂ ਸੇ ਆਪਨੇ ਦੇਖਾ ਹੈ